ਜੈ ਜੈ ਸ਼੍ਰੀ ਬਾਬਾ ਲਾਲ ਜੀ, ਜੈ ਸ਼੍ਰੀ ਸੀਤਾਰਾਮ ਜੀ, ਜੈ ਸ਼੍ਰੀ ਰਾਧੇ ਸ਼ਾਮ ਜੀ। ਅੱਜ ਆਪ ਸਭ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ ਜੀ ਕਲਾਨੌਰ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਜੀ ਦੇ ਤਪ ਸਥਾਨ ਸਮਾਧੀ ਮੰਦਿਰ ਤੋਂ, ਜਿੱਥੇ ਚੌਵੀ ਮਈ ਤੋਂ ਲੈ ਕੇ ਤੀਹ ਮਈ ਤੱਕ ਮਹੰਤ ਸ਼੍ਰੀ ਰਾਮ ਸੁੰਦਰ ਦਾਸ ਮਹਾਰਾਜ ਜੀ ਦੀ ਆਗਿਆ ਦੇ ਨਾਲ, ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਚੌਵੀ ਮਈ ਤੋਂ ਲੈ ਕੇ ਤੀਹ ਮਈ ਤੱਕ ਰੋਜ਼ਾਨਾ ਸ਼੍ਰੀਮਦ ਭਾਗਵਤ ਕਥਾ ਦਾ ਕਾਰਜਕ੍ਰਮ ਚੱਲ ਰਿਹਾ ਜੀ। ਤੇ ਸੰਗਤਾਂ ਰੋਜ਼ਾਨਾ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਆ ਕੇ ਹਰੀ ਨਾਮ ਰੂਪੀ ਇਸ ਮਹਾਕੁੰਭ ਦੇ ਵਿੱਚ ਹਾਜ਼ਰੀਆਂ ਲਗਵਾ ਰਹੀਆਂ ਨੇ। ਕਲਾਨੌਰ ਆਸ-ਪਾਸ ਦੇ ਪਿੰਡਾਂ ਵਿੱਚੋਂ, ਬਟਾਲਾ, gurdaspur ਅਤੇ ਫਤਿਹਗੜ੍ਹ, ਡੇਰਾ ਬਾਬਾ ਨਾਨਕ ਜੀ, ਮਜੀਠੇ ਤੋਂ ਵੀ ਆ ਕੇ ਸੰਗਤਾਂ ਜਿਹੜੀਆਂ ਨੇ ਹਾਜ਼ਰੀਆਂ ਲਗਵਾ ਰਹੀਆਂ ਨੇ। ਕੱਲ੍ਹ ਠਾਕੁਰ ਜੀ ਦਾ ਜਨਮ ਉਤਸਵ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਜੀ। ਤੇ ਵਿਸ਼ੇਸ਼ ਤੌਰ ਤੇ ਗੋਪਾਲ ਦਾਸ ਜੀ ਮਹਾਰਾਜ ਵੀ ਧਿਆਨਪੁਰ ਧਾਮ ਤੋਂ ਪਹੁੰਚੇ ਸ਼੍ਰੀਮਦ ਭਾਗਵਤ ਕਥਾ ਦੇ ਇਸ ਕਾਰਜਕ੍ਰਮ ਦੇ ਵਿੱਚ। ਸੰਗਤਾਂ ਵਾਸਤੇ ਰੋਜ਼ਾਨਾ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਲੰਗਰ ਦੀ ਵੀ ਵਿਵਸਥਾ ਜਿਹੜੀ ਆ ਉਹ ਵੀ ਸਭ ਸੇਵਾਦਾਰਾਂ ਵੱਲੋਂ ਕੀਤੀ ਜਾਂਦੀ ਹੈ ਜੀ। ਤੇ ਇੱਕ ਵਾਰ ਫਿਰ ਤੋਂ ਆਪ ਸਭ ਸੰਗਤਾਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੀਹ ਮਈ ਤੱਕ ਇਹ ਸ਼੍ਰੀਮਦ ਭਾਗਵਤ ਕਥਾ ਦਾ ਕਾਰਜਕ੍ਰਮ ਜੋ ਹੈ ਚੱਲੇਗਾ ਜੀ। ਆਪ ਸਭ ਵੀ ਇਸ ਹਰੀ ਨਾਮ ਰੂਪੀ ਮਹਾਕੁੰਭ ਦੇ ਵਿੱਚ ਹਾਜ਼ਰੀਆਂ ਲਗਵਾਓ ਤੇ ਆਪਣੇ ਜੀਵਨ ਨੂੰ ਸਫਲ ਬਣਾਓ ਜੀ। ਜੈ ਜੈ ਸ਼੍ਰੀ ਬਾਬਾ ਲਾਲ ਜੀ, ਜੈ ਸ਼੍ਰੀ ਸੀਤਾਰਾਮ ਜੀ, ਜੈ ਸ਼੍ਰੀ ਰਾਧੇ ਸ਼ਾਮ ਜੀ।
बोलो नंद के लाला की। भगवान आए, वसुदेव जी लेकर के मथुरा गए।